ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GARIB DA MUH,GURU ਸੰਸਥਾ ਅਜਨਾਲਾ ਵੱਲੋਂ ਜ਼ਿਲ੍ਹਾ ਗੁਰਦਾਸਪੁਰ ਦੇ ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡਾਂ ਵਿੱਚ ਲਗਾਤਾਰ ਕੈਂਪ ਲਗਾਏ ਜਾ ਰਹੇ ਨੇ। ਨਾਲ ਨਾਲ ਆਪਾਂ ਕੋਸ਼ਿਸ਼ ਕਰ ਰਹੇ ਹਾਂ ਜੋ ਉੱਥੇ ਹਾਲਾਤ ਵਾ ਉਹਦੀ ਵੀ ਵੀਡੀਓ ਬਣਾ ਕੇ ਆਪਾਂ ਸੰਸਥਾ ਦੇ ਪੇਜ 'ਤੇ ਪਾ ਰਹੇ ਹਾਂ। ਇਸ ਵਕਤ ਮੈਂ ਪੱਖੋਕੇ ਟਾਹਲੀ ਸਾਹਿਬ ਪਿੰਡ ਵਾ ਜੀ, ਤੇ ਇੱਧਰ ਸਾਹਮਣੇ ਬਾਬਾ ਸ਼੍ਰੀ ਚੰਦ ਜੀ ਦਾ ਗੁਰਦੁਆਰਾ ਸਾਹਿਬ ਆ ਜੀ, ਤੇ ਇੱਧਰ ਸਾਹਮਣੇ ਆ ਦੇਖ ਸਕਦੇ ਹੈ ਵੀ ਪਿੰਡ ਦੇ ਬਾਹਰ ਪਾਣੀ ਖੜ੍ਹਾ ਆ। ਇਸ ਪਿੰਡ ਨੂੰ ਵੀ ਲਾਗੇ ਕੋਰੀਡੋਰ ਪੈਂਦਾ ਜੀ। ਧੂਸੀ ਬੰਨ੍ਹ ਨੇ ਕਾਫੀ ਜਗ੍ਹਾ ਟੁੱਟਾ ਹੈ ਤੇ ਇਸ ਪਿੰਡ ਨੂੰ ਵੀ ਧੂਸੀ ਬੰਨ੍ਹ ਨੇ ਬਹੁਤ ਤਕੜੀ ਮਾਰ ਮਾਰੀ ਆ। ਲਗਭਗ 6-6 ਫੁੱਟ ਪਾਣੀ ਪਿੰਡਾਂ ਦੇ ਘਰਾਂ 'ਚ ਆ ਵੜਿਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਬੇਟੇ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਵਿਖੇ ਇਸ ਵਕਤ ਕੈਂਪ ਚੱਲ ਰਿਹਾ ਜੀ। ਤੇ ਇੱਥੇ ਪਾਣੀ ਨੇ ਬਹੁਤ ਤਕੜੀ ਮਾਰ ਮਾਰੀ ਹੈ ਜੀ। ਆਹ ਨਿਸ਼ਾਨ ਹੀ ਪਏ ਹੋਏ ਨੇ ਜੀ। ਲਗਭਗ 6-6 ਫੁੱਟ ਪਾਣੀ ਆਇਆ ਹੋਇਆ ਹੈ।
ਸਾਧ ਸੰਗਤ ਜੀ, ਅੰਮ੍ਰਿਤ ਵੇਲੇ 3 ਵਜੇ ਸਾਨੂੰ ਲੜਕਿਆਂ ਨੇ ਆਣ ਕੇ ਦੱਸਿਆ ਕਿ ਬਾਬਾ ਜੀ, ਕੋਰੀਡੋਰ ਤੋਂ ਧੁੱਸੀ ਬੰਨ੍ਹ ਟੁੱਟ ਗਿਆ ਵਾ।
ਓਕੇ, ਠੀਕ ਹੈ ਜੀ। ਠੀਕ ਹੈ ਜੀ।
ਤੇ ਅਸਾਂ ਅਨਾਊਂਸਮੈਂਟ ਕੀਤੀ ਹੈ 3 ਵਜੇ।
ਉਹ ਠੀਕ ਹੈ ਜੀ।
ਇਹ ਕੀਤਾ ਵੀ ਲੋਕੋ ਫਟਾਫਟ ਪਲਾਟਾਂ ਵਾਲਿਓ, ਜਿੰਨੇ ਵੀ ਸਿੱਖ ਪਰਿਵਾਰ ਉੱਚੀ ਉੱਚੀ ਜਗ੍ਹਾ ਚੱਲ ਜਾਓ, ਧੁੱਸੀ ਬੰਨ੍ਹ ਟੁੱਟ ਗਿਆ।
ਠੀਕ ਹੈ ਜੀ।
3 ਵੱਜ ਕੇ 10 ਮਿੰਟ ਤੇ ਉੱਥੇ ਮਹਾਰਾਜ ਦੇ ਸਰੂਪ ਜਿਹੜੇ ਆ, ਆਪਾਂ 7 ਫੁੱਟ ਦੀ ਉਹ ਬਣੀ ਸੀ ਆਪਣਾ ਲਬਾਰੀ।
ਓਕੇ ਜੀ।
ਉਹਦੇ ਉੱਤੇ ਆਪਾਂ 3 ਵੱਜ ਕੇ 10 ਮਿੰਟ ਤੇ ਮਹਾਰਾਜ ਦੇ ਸਰੂਪ ਰੱਖੇ 8।
ਠੀਕ ਹੈ ਜੀ।
ਉਸ ਤੋਂ ਬਾਅਦ 3:30 ਵਜੇ ਤੱਕ ਅਸੀਂ ਸਮਾਨ ਸਾਂਭਦੇ ਰਹੇ ਹਾਂ। ਸਾਂਭਦਿਆਂ ਸਾਂਭਦਿਆਂ ਸਾਧ ਸੰਗਤ ਜੀ 3.5 3 ਫੁੱਟ ਪਾਣੀ ਹੋ ਗਿਆ।
ਠੀਕ ਹੈ ਜੀ।
ਯਕਦਮ ਪਾਣੀ ਚੜ੍ਹਦਾ ਗਿਆ। ਇੱਥੋਂ ਫਿਰ ਨਿਕਲ ਕੇ ਆਪਾਂ ਮਹਾਰਾਜ ਦੇ ਸਰੂਪ ਵੀ ਸਾਂਭਿਆ, ਕੋਈ ਸਮਾਨ ਨਹੀਂ ਸੰਭਾਲਿਆ ਗਿਆ। ਫਟਾਫਟ ਅਸੀਂ ਉਧਰ ਕਮਰਿਆਂ ਤੇ ਚਲੇ ਗਏ। ਤੇ ਜਦੋਂ ਨੂੰ ਸਾਧ ਸੰਗਤ ਜੀ ਦਿਨ ਦੇ 5 ਵਜੇ ਆ ਤੇ ਫਿਰ ਆਹ ਲੈਵਲ ਇੱਥੇ ਦੇਖੋ, ਮੇਰੇ ਸਿਰ ਦੇ ਉੱਪਰ ਦੀ ਮਤਲਬ 6 ਫੁੱਟ ਪਾਣੀ ਜਿਹੜਾ ਨਾ ਇੱਥੇ ਮਤਲਬ ਚੱਲ ਗਿਆ।
ਠੀਕ ਹੈ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਉਹ ਫਿਰ 1 ਫੁੱਟ 3 ਦਿਨ ਆਪਾਂ ਨਾ ਕੋਈ ਰੋਟੀ ਪਾਣੀ ਖਾਧੀ ਵੀ ਮਹਾਰਾਜ ਦੇ ਸਰੂਪ ਇਹਨਾਂ ਸੀ ਵੀ ਡੁੱਬ ਚੁੱਕੇ ਆ।
ਠੀਕ ਹੈ ਜੀ।
ਪਰ 3 ਦਿਨ ਬਾਬੇ ਨਾਨਕ ਨੂੰ, ਗੁਰੂ ਗੋਬਿੰਦ ਸਿੰਘ ਨੂੰ ਤੇ ਗ੍ਰੰਥ ਸਾਹਿਬ ਨੂੰ ਯਾਦ ਕਰਦੇ ਰਹੇ ਕਿ ਮਹਾਰਾਜ ਕਿਰਪਾ ਰੱਖਿਓ, ਤੇ ਉਹਨਾਂ ਨੇ ਕਿਰਪਾ ਕੀਤੀ।
ਠੀਕ ਹੈ ਜੀ।
ਫਿਰ ਇੱਕ ਇੱਥੇ ਇੰਨੀ ਜਗ੍ਹਾ ਤੇ ਮਹਾਰਾਜ ਸਰੂਪ ਹੀ ਅੰਦਰ 1 ਫੁੱਟ ਪਾਣੀ ਥੱਲੇ ਰਿਹਾ, 6 ਫੁੱਟ ਪਾਣੀ ਇੱਥੇ ਸੀ। ਤੇ ਜੇ ਬਾਹਰ ਦਾ ਲੈਵਲ ਜਾਈਏ ਤੇ 10-10 ਫੁੱਟ ਪਾਣੀ ਬਣਦਾ।
ਠੀਕ ਹੈ, ਠੀਕ ਹੈ ਜੀ।
ਸਾਧ ਸੰਗਤ ਜੀ, 3 ਵਜੇ ਧੁੱਸੀ ਬੰਨ੍ਹ ਟੁੱਟਾ ਵਾ ਤੇ 5 ਵਜੇ ਨੂੰ ਆਹ ਲੈਵਲ ਹੋ ਗਿਆ ਪਾਣੀ ਦਾ। ਸਾਨੂੰ ਸਿਰਫ ਕੋਰੀਡੋਰ ਜਿਹੜਾ ਬਣਿਆ ਨਾ, ਉਹਨੇ ਮਾਰ ਮਾਰੀ, ਉਹਦੇ ਥੱਲੇ ਉਹਦੀ ਪਾਣੀ ਨਹੀਂ ਨਿਕਲਿਆ।
ਹਾਂਜੀ। ਓਕੇ, ਠੀਕ ਹੈ।
ਸਾਡੇ ਜਿੰਨੇ ਆ ਲੋਕ ਨੇ ਪੱਖੋਕੇ ਟਾਹਲੀ ਸਾਹਿਬ ਦੇ, ਸਭ ਜ਼ਿਮੀਂਦਾਰ ਕੀ ਦੂਜੇ ਕੀ ਸਭ ਡੁੱਬ ਚੁੱਕੇ ਸੀ।
ਹਰ ਕਿਤੇ ਮਕਾਨ ਕਈਆਂ ਦੇ ਡਿੱਗ ਪਏ, ਜਿਹੜੇ ਮਾੜੇ ਮਕਾਨ ਸੀ ਤੇ ਜਿਹੜੇ ਚੰਗੇ ਨੇ। ਇਹੋ ਸਥਾਨ ਹੈ ਬਾਬਾ ਸ੍ਰੀ ਚੰਦ ਜੀ ਦਾ। ਗੁਰੂ ਨਾਨਕ ਦੇਵ ਦੇ ਸਹੁਰਾ ਸਾਹਿਬ ਮੂਲ ਚੰਦ ਖੱਤਰੀ ਇੱਥੇ ਰਹਿੰਦੇ ਸੀ। ਇਸੇ ਸਥਾਨ ਤੇ ਬਾਬਾ ਸ੍ਰੀ ਚੰਦ ਨੇ ਟਾਹਲੀ ਦਾ ਪੇੜ ਲਾਇਆ।
ਠੀਕ ਹੈ ਜੀ।
ਇੱਥੇ ਆਪਣੇ ਭਤੀਜੇ ਧਰਮ ਚੰਦ ਨੂੰ ਲਾਇਆ ਵਾ ਬਾਬਾ ਸ੍ਰੀ ਚੰਦ ਜੀ ਨੇ।
ਠੀਕ ਹੈ ਜੀ।
ਉਹਨਾਂ ਦੇ ਦੋ ਬੱਚੇ ਹੋਏ, ਮਾਣਕ ਚੰਦ ਤੇ ਮਿਹਰ ਚੰਦ, ਜਿਨ੍ਹਾਂ ਦੇ ਨਾਂ ਤੇ ਡੇਰਾ ਬਾਬਾ ਨਾਨਕ ਬੇਦੀ ਪਰਿਵਾਰ ਚੱਲਦੇ। ਇਹ ਸਥਾਨ ਹੈ ਉੱਥੇ ਜਦੋਂ ਦਾ ਬਾਬਾ ਸ੍ਰੀ ਚੰਦ ਨੇ ਇਹ ਕੌਤਕ ਕੀਤਾ।
ਠੀਕ ਹੈ ਜੀ।
ਆਪ ਜੀ ਦੇ ਬਹੁਤ ਧੰਨਵਾਦੀ ਹੋਵਾਂਗੇ।
ਠੀਕ ਹੈ ਜੀ।
ਆਪ ਜੀ ਦੇ ਕੈਂਪ ਲਾਣ ਕੇ, ਇੱਥੇ ਆਣ ਕੇ ਕੈਂਪ ਲਾਇਆ ਸਾਧ ਸੰਗਤ ਵਾਸਤੇ।
ਠੀਕ ਹੈ ਜੀ।
ਬਹੁਤ ਖੁਸ਼ੀ ਦੀ ਗੱਲ ਹੈ, ਕਿਉਂ ਬਹੁਤ ਲੋਕ ਜਿਹੜੇ ਨਾ, ਕੋਈ ਕਿਤੇ ਖਿੱਚ ਕੇ ਲੈ ਜਾਂਦਾ, ਕੋਈ ਕਿਤੇ ਲੈ ਜਾਂਦਾ। ਇੱਥੇ ਜਿਹੜੇ ਲੋਕ ਗਰੀਬ ਸੀ ਉਹਨਾਂ ਵਾਸਤੇ ਵੀ ਤੇ ਕਿਸਾਨਾਂ ਵਾਸਤੇ ਬਹੁਤ ਘੱਟ ਸੰਗਤ ਆਉਂਦੀ ਆ।
ਠੀਕ ਹੈ ਜੀ।
ਪਰ ਜੇ ਹੁਣ ਆਉਣ ਲੱਗੀ ਆ, ਉਹ ਜਿਹੜੇ ਵੱਡੇ ਵੱਡੇ ਮੋਹਤਬਰ ਆ, ਉਹ ਕਾਬੂ ਕਰੀਏ, ਗਰੀਬ ਤੱਕ ਕੋਈ ਚੀਜ਼ ਨਹੀਂ ਪਹੁੰਚਦੀ। ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਪੱਖੋਕੇ ਟਾਹਲੀ ਸਾਹਿਬ ਤੇ ਬਾਬਾ ਸ਼੍ਰੀ ਚੰਦ ਦੇ ਗੁਰਦੁਆਰਾ ਸਾਹਿਬ ਦੇ ਬਿਲਡਿੰਗ ਉੱਪਰ ਖੜ੍ਹੇ ਆ ਵੀ ਸਾਹਮਣੇ ਕੋਰੀਡੋਰ ਹੈ ਜੀ। ਤੇ ਕੋਰੀਡੋਰ ਦੀ ਵਜ੍ਹਾ ਨਾਲ ਲੋਕਲ ਪਿੰਡ ਵਾਲੇ ਦੱਸਣ ਮੁਤਾਬਕ ਉਹਦੀ ਵਜ੍ਹਾ ਨਾਲ ਜੋ ਕੋਰੀਡੋਰ ਬਣਿਆ ਹੋਇਆ, ਉੱਚੇ ਸੜਕ ਉੱਚੀ ਬਣੀ ਹੋਈ ਆ ਤੇ ਇਹ ਪਿੰਡ ਤਾਂ ਇਹ ਪਿੰਡ ਨੂੰ ਪਾਣੀ ਦੀ ਮਾਰ ਪਈ ਆ। ਹਜੇ ਵੀ ਪਾਣੀ ਇਹ ਆਲੇ ਦੇ ਪਿੰਡ ਦੇ ਖੜ੍ਹਾ ਆ। ਤੇ ਧੂਸੀ ਬੰਨ੍ਹ ਨਾ?
ਹਾਂਜੀ, ਧੂਸੀ ਬੰਨ੍ਹ ਅੱਗੇ ਜੀ।
ਹਾਂ, ਧੂਸੀ ਬੰਨ੍ਹ ਲਗਭਗ ਕਾਫੀ ਜਗ੍ਹਾ ਤੋਂ ਟੁੱਟਾ। ਹੁਣ ਲਗਭਗ ਮਾਝੇ ਵਿੱਚ ਖਾਸ ਕਰਕੇ ਜਿਹੜਾ ਆਪਣਾ ਡੇਰਾ ਬਾਬਾ ਨਾਨਕ ਦਾ ਏਰੀਆ ਹੈਗਾ, ਪਿੰਡ ਹੈਗੇ ਆ, ਧੂਸੀ ਬੰਨ੍ਹ ਟੁੱਟਣ, ਕਾਫੀ ਜਗ੍ਹਾ ਟੁੱਟਣ ਕਾਰਨ ਬਹੁਤ ਹੀ ਮਾਰ ਮਾਰੀ ਆ। ਹਜੇ ਵੀ ਪਾਣੀ ਉਹ ਖੜ੍ਹਾ ਹੈ ਜੀ।